ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਇਸ ਟਾਈਮ ਅਸੀਂ ਰੋੜੀ ਖੜੇ ਆ ਜੀ, ਸਰਦੂਲਗੜ੍ਹ ਕੋਲੇ ਆ, ਹਰਿਆਣੇ ਦੇ ਵਿੱਚ ਪੈ ਜਾਂਦਾ ਪਹਿਲਾ ਸ਼ਹਿਰ ਰੋੜੀ। ਇੱਥੇ ਬਾਈ ਰਜਿੰਦਰ ਕੁਮਾਰ ਹੈ ਪਰਜਾਪਤ। ਬਾਈ ਇਹ ਕੜੇ ਬਣਾਉਂਦੇ ਨੇ। ਮੰਨ ਲਓ ਕੜੇ ਦੋ ਤਰ੍ਹਾਂ ਕੰਮ ਆਉਂਦੇ ਨੇ, ਇੱਕ ਤਾਂ ਜਿਵੇਂ ਕੋਈ ਕਿਸੇ ਨੇ ਬਾਹਰ-ਬਾਹਰ ਢਾਬਾ ਕਰ ਲਿਆ, ਜਾਂ ਜਿਵੇਂ ਆਪਾਂ ਖੇਤਾਂ 'ਚ ਜਾਂ ਬਾਹਰ-ਬਾਹਰ ਘਰ ਪਾਲੇ ਨੇ ਸੜਕ ਤੇ ਜਿੱਥੇ ਪਾਣੀ ਦੀ ਨਿਕਾਸੀ ਨਹੀਂ ਹੁੰਦੀ, ਉੱਥੇ ਬਾਈ ਇਹ ਆਪ ਜਾਂਦੇ ਆ, ਇਹਨਾਂ ਕੋਲ ਪਿਕਅਪ ਗੱਡੀ ਆ, ਠੀਕ ਹੈ ਜੀ। ਪਿਕਅਪ ਗੱਡੀ ਦੇ ਵਿੱਚ ਇਹ ਕੜੇ ਲੱਦ ਕੇ ਲੈ ਕੇ ਜਾਣਗੇ, ਆਪ ਹੀ ਇਹ ਖੂਹੀ ਪੱਟਣਗੇ ਜਿੰਨੀ ਡੂੰਘੀ ਤੁਸੀਂ ਪਟਾਉਣੀ ਚਾਹੁੰਦੇ ਹੋ। ਉਹਦੇ ਵਿੱਚ ਇਸ ਤਰ੍ਹਾਂ ਇਹ ਇੱਕ ਦੂਜੇ ਦੇ ਹੇਠਾਂ ਐ ਕੜੇ ਫਿੱਟ ਕਰ ਦਿੰਦੇ ਨੇ, ਠੀਕ ਹੈ ਜੀ। ਪਾਣੀ ਦੀ ਗਾਰੰਟੀ ਹੋਊਗੀ, ਤੁਹਾਡੇ ਘਰ ਦੇ ਹਿਸਾਬ ਨਾਲ ਇਹ ਉਹਨਾਂ ਡੂੰਘਾ ਪੱਟ ਕੇ ਆਹ ਕੜੇ ਫਿੱਟ ਕਰ ਦੇਣਗੇ, ਪਾਣੀ ਤੁਹਾਡਾ ਧਰਤੀ ਦੇ ਵਿੱਚ ਹੀ ਜਾਈ ਜਾਊਗਾ, ਉੱਪਰ ਜਾਲ ਜੂਲ ਲਾ ਕੇ ਵਧੀਆ ਪ੍ਰਬੰਧ ਕਰ ਦਿੰਦੇ ਨੇ, ਠੀਕ ਹੈ ਜੀ। ਕੋਈ ਪੈਲਸ ਹੈ, ਢਾਬਾ ਹੈ, ਜਾਂ ਬਾਹਰ-ਬਾਹਰ ਘਰ ਹੈ, ਸਕੂਲ ਹੈ, ਕੋਈ ਵੀ ਜਿੱਥੇ ਪਾਣੀ ਦਾ ਹਨਾ ਨਿਕਾਸ ਹੁੰਦਾ, ਵੀ ਸੜਕ ਤੇ ਚਿੱਕੜ ਨਾ ਹੋਵੇ ਜਾਂ ਕੋਈ ਨਿਕਲਣਾ ਕੋਈ ਪ੍ਰਬੰਧ ਨਹੀਂ ਹੁੰਦਾ, ਉੱਥੇ ਇਹ ਬਾਈ ਆਪ ਕੜੇ ਤਿਆਰ ਕਰਦੇ ਨੇ ਪੂਰੀ ਗਾਰੰਟੀ ਵਾਲੇ। ਕੜੇ ਹਿੱਲ ਜਾਣ, ਤੁਰ ਜਾਣ, ਕੁਝ ਵੀ ਹੋ ਜੇ, ਇਹਨਾਂ ਦੀ ਗਾਰੰਟੀ ਆ। ਤੇ ਕਿਤੇ ਵੀ ਤੁਸੀਂ ਮੰਗਾ ਸਕਦੇ ਇਹਨਾਂ ਤੋਂ। ਇਹਨਾਂ ਕੋਲੇ ਆਪ ਦੀ ਪਿਕਅਪ ਗੱਡੀ ਆ, ਆਪ ਦੇ ਬੰਦੇ ਆ, ਆਪ ਹੀ ਇਹ ਖੂਹੀ ਪੱਟਣਗੇ, ਆਪ ਹੀ ਫਿੱਟ ਕਰਨਗੇ, ਦੋ ਚਾਰ ਘੰਟਿਆਂ 'ਚ ਆਪਦਾ ਕੰਮ ਕਰਕੇ ਮੁੜ ਆਉਣਗੇ। ਜਿਹੜੇ ਰੇਟ ਦੀ ਗੱਲ ਉਹ ਦੂਰੀ ਦੇ ਹਿਸਾਬ ਨਾਲ ਹੈ। ਮੰਨ ਲਓ ਕਈ ਬੰਦਿਆਂ ਕੋਲ ਬੰਦੇ ਹੁੰਦੇ ਆ ਆਪਦੇ ਪਿੰਡ ਦੇ ਵਿੱਚ ਖੂਹੀ ਪਟਾਉਣ ਵਾਲੇ, ਤਾਂ ਤੁਸੀਂ ਇਹਨਾਂ ਕੋਲੋਂ ਕੜੇ ਵੈਸੇ ਵੀ ਲਿਆ ਸਕਦੇ ਹੋ, ਮੁੱਲ ਵੀ ਲਿਆ ਸਕਦੇ ਹੋ, ਠੀਕ ਹੈ ਜੀ। ਉਹ ਇਹ ਜਾਇਜ਼ ਰੇਟ ਆ। ਜਿਵੇਂ ਆਪਾਂ ਕਹਿ ਦਈਏ ਇਹ ਪਿੰਡ ਇੱਥੇ ਇੰਡਸਟਰੀ ਆ, ਇੱਥੇ ਹੋਰ ਵੀ ਬਣਾਉਂਦੇ ਨੇ, ਪਰ ਇਹਨਾਂ ਦਾ ਰੇਟ ਬਾਈ ਰਜਿੰਦਰ ਦਾ ਦੂਜਿਆਂ ਨਾਲੋਂ ਘੱਟ ਹੈ। ਚਾਹੇ ਤੁਸੀਂ ਟਰਾਈ ਮਾਰ ਕੇ ਪਤਾ ਕਰਕੇ ਆ ਜਿਓ। ਆਹ ਦੇਖੋ ਜੀ, ਇਸ ਤਰ੍ਹਾਂ ਇਹਨਾਂ ਕੋਲ ਸੈਂਚੇ ਬਣੇ ਹੋਏ ਨੇ ਤੇ ਇਹਦੇ ਵਿੱਚ ਤਾਰ ਵੀ ਪੈਂਦੀ ਹੈ ਬਾਈ, ਆਹ ਤਾਰ ਪੈਂਦੀ ਹੈ ਵਿੱਚ, ਪੱਕਾ ਪ੍ਰਬੰਧ ਆ ਬਾਈ। ਗਾਰੰਟੀ ਕਿਹੜੀ ਕਿਹੜੀ ਚੀਜ਼ ਦੀ ਗਾਰੰਟੀ ਆ ਵੀ ਮੰਨ ਲਾ ਜੇ ਹਿੱਲ ਜਾਣ, ਤੁਰ ਜਾਣ?
ਇਹ ਜੇ ਆਪਾਂ ਗਾਰੰਟੀ ਉਹਦੀ ਲੈਂਦੇ ਆ ਜੀ, ਜੇ ਕਈ ਵਾਰ ਕੜੇ ਪਾਤੇ, ਜੇ ਕੋਈ ਵੀ ਕੜਾ ਟੁੱਟਦਾ ਜਾਂ ਬਹਿੰਦਾ ਥੱਲੇ, ਉਹਦੀ ਆਪਣੀ ਪੂਰੀ ਜ਼ਿੰਮੇਵਾਰੀ ਹੈ ਜੀ।
ਹਾਂ ਹਾਂ ਹਾਂ, ਜੇ ਥੱਲੇ ਬਹਿੰਦਾ ਜਾਂ ਟੁੱਟਦਾ ਜਾਂ ਕੋਈ ਗੱਲਬਾਤ ਹੁੰਦੀ ਆ।
ਹਾਂਜੀ ਹਾਂਜੀ, ਉਹਦੀ ਪੂਰੀ ਜ਼ਿੰਮੇਵਾਰੀ ਹੈ ਜੀ ਆਪਣੀ।
ਪਾਣੀ ਫਿਰ ਬਾਈ ਇੱਕ ਘਰ ਨੇ ਮੰਨ ਲਓ ਲਵਾ ਲਿਆ, ਫਿਰ ਕਿੰਨਾ ਚਿਰ ਉਹਦਾ ਪਾਣੀ ਇਸ ਸਮਾਈ ਜਾਊ,
ਉਹਦਾ ਪਾਣੀ ਜੀ ਪੂਰਾ ਪ੍ਰਬੰਧ ਹੈ ਜੀ, ਕਿਤੇ ਟਾਈਮ ਇਹਦੇ ਸਾਰੀ ਉਮਰ ਦਾ ਹੀ ਹੈ ਜੀ, ਸਾਰੀ ਉਮਰ ਦਾ ਹੀ ਹੈ ਜੀ।
ਕਿੰਨੇ ਟਾਈਮ ਤੱਕ ਦਾ? ਸਾਰੀ ਉਮਰ ਦਾ ਹੀ? ਅੱਛਾ, ਜਿਵੇਂ ਆਪਾਂ ਪਹਿਲਾਂ ਟੋਏ ਵਾਲੀਆਂ ਲੈਟਰੀਨਾਂ ਲਵਾਉਂਦੇ ਹੁੰਦੇ ਸੀ, ਉਹਦਾ ਵੀ ਉਹਦੇ ਵੀ ਕੰਮ ਆਉਂਦੇ ਆ ਇਹ?
ਇਹ ਉਹਦੇ ਵੀ ਕੰਮ ਆਉਂਦੇ ਜੀ। ਜਿਵੇਂ ਹੁਣ ਆਪਣੇ ਸੈਂਪਲ ਖੂਹੀਆਂ ਕਿਸੇ ਅਣਜਾਣ ਬੰਦੇ ਤੋਂ ਪਟਾ ਲਈਆਂ, ਜੇ ਕੜੇ ਉਹ ਤੋਂ ਨਹੀਂ ਪੈਂਦੇ ਜੀ, ਅਸੀਂ ਪਾਉਣ ਦੇ ਕੋਲੇ ਜਾਂਦੇ ਹਾਂ ਜੀ।
ਹਾਂ, ਅੱਛਾ, ਤੁਸੀਂ ਵੀ ਪਾਏ ਹੋਣੇ ਮੰਨ ਲਓ ਜੇ ਨਹੀਂ ਕੜੇ ਠੀਕ ਹੁੰਦੇ, ਠੀਕ ਹੈ।
ਹਾਂਜੀ,
ਸੈਂਪਲ ਖੂਹੀਆਂ ਤੇ ਜਿਵੇਂ ਵੀਰੇ ਆਪਣੇ ਦੂਜੀਆਂ ਲੈਟਰੀਨਾਂ ਹੁੰਦੀਆਂ ਨੇ ਜਿਹੜੀਆਂ,
ਸੈਂਪਲ ਖੂਹੀਆਂ ਜੀ।
ਇੱਕ ਤਾਂ ਸੈਂਪਲ ਖੂਹੀ ਹੋ ਗਈ, ਇੱਕ ਮੰਨ ਲਓ ਦੂਜੀ ਹੋ ਗਈ ਜਿਹੜੀ ਤਿੰਨ ਖੂਹੀਆਂ ਪੱਟਦੇ ਹੋ, ਮਤਲਬ ਉਹਦੇ ਚ ਪਾਣੀ ਨਿਕਲ ਕੇ ਉਹਦੇ ਚ ਉਹਦੇ ਚ ਉਹ ਵੀ।
ਹਾਂਜੀ, ਨਹੀਂ ਉਹ ਕੰਮ ਨਹੀਂ ਹੈਗਾ ਜੀ, ਇਹ ਆਪਾਂ ਤੀਹ ਪੈਂਤੀ ਫੁੱਟ ਕੱਲੀ ਖੂਹੀ ਲਾਉਂਦੇ ਆ ਜੀ।
ਅੱਛਾ ਅੱਛਾ, ਕੱਲੀ ਖੂਹੀ ਲਾਉਣੇ ਹੋ, ਠੀਕ ਹੈ
ਹਾਂਜੀ, ਜਮਾ ਬਰੇਤੀ ਤੇ ਜਾ ਕੇ ਛੱਡ ਦਿੰਦੇ ਆ, ਉੱਥੇ ਪਾਣੀ ਦੀ ਨਿਕਾਸੀ ਹੋ ਜਾਂਦੀ ਹੈ ਜੀ।
ਠੀਕ ਹੈ।
ਹਾਂਜੀ, ਕੰਮ ਦੀ ਜ਼ਿੰਮੇਵਾਰੀ ਹੋਊਗੀ, ਜਿਹੜਾ ਕੰਮ ਕਰਕੇ ਆਵਾਂਗੇ ਜੀ।
ਠੀਕ ਹੈ। ਕੈ ਘੰਟਿਆਂ 'ਚ ਕੰਮ ਮੁਕਾਇਆ ਹੁੰਦੇ ਹੋ?
ਇਹ ਚਾਰ ਪੰਜ ਘੰਟੇ 'ਚ ਨਿਬੜ ਜਾਂਦਾ ਜੀ ਸਾਰਾ ਕੰਮ।
ਅੱਛਾ, ਤੁਸੀਂ ਕੋਈ ਰੋਟੀ ਪਾਣੀ ਕੋਈ ਨਹੀਂ, ਖੁਸ਼ੀ ਨਾਲ ਬੰਦਾ ਪਾਣੀ ਚਾਹ ਪਿਆ ਦੇ, ਠੀਕ ਹੈ।
ਹਾਂ, ਉਹ ਇੱਕ ਟਾਈਮ ਬਸ ਰੋਟੀ ਦੇਣੀ ਹੁੰਦੀ ਹੈ ਜੀ, ਹੋਰ ਕੋਈ ਖਰਚਾ ਨਹੀਂ ਜੀ।
ਹਾਂ, ਅੱਛਾ, ਠੀਕ ਹੈ। ਆਪਦੀ ਗੱਡੀ ਤੁਹਾਡੇ ਕੋਲੇ ਪਿਕਅਪ ਹੈ।
ਹਾਂਜੀ।
ਲਓ ਵੀ ਵੀਰੋ, ਆਹ ਨੰਬਰ ਹੈ। ਐਵੇਂ ਲੋਕਾਂ ਤੇ ਗਾਲਾਂ ਲੈਣ ਨਾਲੋਂ ਵੀ ਸੜਕ ਤੇ ਪਾਣੀ ਛੱਡਤਾ ਜੀ, ਸੜਕ ਤੋੜਤੀ ਜੀ, ਆ ਇੱਥੇ ਚਿੱਕੜ ਕਰੀ ਰੱਖਦੇ ਆ, ਉਹਦੇ ਨਾਲ ਥੋੜੇ ਜਿਹੇ ਪੈਸੇ ਲਾ ਕੇ ਤੁਸੀਂ ਪੱਕਾ ਪ੍ਰਬੰਧ ਕਰ ਸਕਦੇ ਹੋ।
ਹਾਂ, ਪੱਕਾ ਹੋ ਜੂਗਾ ਜੀ ਸਾਰਾ।
ਹਾਂ, ਬਾਈਆਂ ਦੀ ਫੁੱਲ ਗਾਰੰਟੀ ਆ। ਨੰਬਰ ਚੱਲੀ ਜਾਂਦੇ, ਇਹਨਾਂ ਦੇ ਫੋਨ ਮਾਰੋ, ਤੁਹਾਡੇ ਘਰੇ ਆ ਕੇ ਦੋ ਤਿੰਨ ਘੰਟਿਆਂ 'ਚ ਫਿੱਟ ਫਾਟ ਕਰਮ ਕਰਕੇ ਆਪੀ ਖੂਹੀ ਪਟਣਗੇ, ਆਪੀ ਕੜੇ ਫਿੱਟ ਕਰਨਗੇ, ਓਕੇ ਡੋਕੇ ਕੰਮ ਕਰਕੇ ਆ ਜਾਣਗੇ। ਠੀਕ ਹੈ, ਜੇ ਤੁਸੀਂ ਆਪ ਕੜੇ ਲੈਣੇ ਆ ਤਾਂ ਆਪ ਵੀ ਲੈ ਕੇ ਜਾ ਸਕਦੇ ਹੋ।
ਹਾਂਜੀ।
ਤੇ ਇਸ ਤੋਂ ਇਲਾਵਾ ਜਿਵੇਂ ਲਾਈਟਰ ਵਾਲੇ ਆਪਣੇ ਕੋਲੇ ਉਹ ਵੀ ਹੈਗੇ ਹਨਾ ਬਾਈ, ਉੱਪਰਲੇ ਆਪਾਂ ਕਹਿ ਦਿੰਦੇ ਆ ਢੱਕਣ ਕਹਿ ਲਓ ਜਾਂ ਪੱਥਰ ਕਹਿ ਲਓ ਤੇ ਲਾਈਟਰ ਵੀ ਕਹਿੰਦੇ ਕਈ ਹਨਾ, ਉਹ ਸਾਰਾ ਹੈਗਾ।
ਹਾਂਜੀ, ਉਹਦੇ ਉਹਦੇ ਢੱਕਣ। ਹਾਂਜੀ ਹਾਂਜੀ।
ਤੇ ਆਹ ਨੰਬਰਾਂ ਤੇ ਸੰਪਰਕ ਕਰ ਲਿਓ ਬਾਈ, ਬਹੁਤ ਵਧੀਆ ਸੁਵਿਧਾ ਤੇ ਬਹੁਤ ਵਧੀਆ ਕੁਆਲਿਟੀ ਆ। ਧੰਨਵਾਦ ਜੀ।